ਕਿ ਮੈਂ 53 ਸਾਲ ਦੀ ਉਮਰ ਤੱਕ ਅਕਾਲੀ ਸਿਆਸਤ ਚ ਰਿਹਾ ਭਾਵੇਂ ਉਹਨਾਂ ਦੇ ਪਰਿਵਾਰ ਦਾ ਕੋਈ 5 ਕੁ ਮਹੀਨੇ ਦਾ ਸਾਬ ਮਨਪ੍ਰੀਤ ਸਿੰਘ ਬਾਦਲ ਨਾਲ ਬਖਰੇਮਾ ਹੋਇਆ ਉਦੋਂ ਉਧਰ ਗਿਆ ਵਾਪਸ ਅਕਾਲੀ ਦਲ ਚ ਜੇ ਪੁਨਰ ਸਰਜੀਤ ਸੀ ਤਾਂ ਅਕਾਲੀ ਦਲ ਦਾ ਹੀ ਹਿੱਸਾ ਸੀ ਉਹਦੀ ਮਤਲਬ ਸਿਧਾਂਤਾਂ ਤੇ ਲੜਾਈ ਦੀ ਸੀ ਵੀ ਚਲੋ ਠੀਕ ਹੋ ਜਾਂ ਮੈਂ ਉਹ ਸਿਆਸਤ ਛੱਡਿਆ ਆ ਤੇ ਜਦੋਂ ਤੁਸੀਂ ਛੱਡਿਆ ਉਹ ਪਿਛਲਿਆਂ ਨੂੰ ਹੁਣ ਆਪ ਦੇ ਸਦਾਤ ਠੀਕ ਰੱਖਣ ਤੇ ਗਲਤ ਰੱਖਣ ਉਸ ਗੱਲ ਤੋਂ ਮੈਂ ਮੇਰੇ ਕਹਿੰਦਾ ਮਹੀਨਾ ਦੋ ਮਹੀਨੇ ਹਲੇ ਨਹੀਂ ਪਹਿਣਾ ਚਾਹੁੰਦਾ ਉਹ ਆਪ ਦੇ ਭਾਰ ਡਿਗ ਪੈਣ ਜਾਂ ਨਾ ਉੱਠ ਖੜਨ ਉਹ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਤੇ ਹੈ ਤੇ ਮੈਂ ਤਾਂ ਅਰਦਾਸ ਕਾਮਨਾ ਕਰਦਾ ਕਿ ਹਰ ਪੰਜਾਬੀ ਜਿਹੜਾ ਉਹ ਚੰਗਾ ਵਧੇ ਫੁੱਲੇ ਤੇ ਉੱਠੇ ਚੰਗਾ ਵਧੂ ਫੁੱਲੂਗਾ ਤਾਂ ਜੇ ਚੰਗੀ ਸਰਕਾਰ ਮਿਲੂਗੀ ਚੰਗੇ ਪੰਜਾਬ ਦੇ ਵਿੱਚ ਕੰਮ ਹੋਣਗੇ ਚੰਗੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲੂਗਾ ਇਸ ਕਰਕੇ ਪਿਛਲੀ ਛੱਡ ਨਹੀਂ ਮੈਂ ਉਹਨਾਂ ਦੇ ਤੁਸੀਂ ਮੈਂ ਤਾਂ ਉਹਨਾਂ ਦੀ ਗੱਲ ਹੀ ਨਹੀਂ ਕੀਤੀ ਜੀ ਮੈਂ ਤਾਂ ਉਹਨਾਂ ਨੂੰ ਵਧਣ ਫੁੱਲਣ ਦੀ ਕਾਮਨਾ ਕਰ ਰਿਹਾ ਤੁਸੀਂ ਆਪਾਂ ਆਪਦੀ ਗੱਲ ਕਰੋ ਮੇਰੀ ਮੇਰੀ ਗੁੰਜਾਰਸ਼ ਸ਼ਾਇਦ ਤੁਸੀਂ ਸੁਣੀ ਨਹੀਂ ਮੈਂ ਇਹ ਕਿਹਾ ਕਿ ਹਰਿਆਣਾ ਦੇ ਵਿੱਚ 24 ਦੀਆਂ 24 ਫਸਲਾਂ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਐ ਐਮਐਸਪੀ ਦੇ ਰਹੀ ਹੈ ਜੇ ਉੱਥੇ ਦਿੱਤੀ ਜਾ ਸਕਦੀ ਹੈ ਤਾਂ ਫਿਰ ਪੰਜਾਬ ਚ ਕਿਉਂ ਨਹੀਂ ਦਿੱਤੀ ਜਾ ਸਕਦੀ ਕੋਈ ਕੋਈ ਨਹੀਂ ਆਉਣ ਵਾਲੇ ਆਉਣ ਵਾਲੇ ਮੈਂ ਹੁਣ ਹੁਣ ਸਰਕਾਰ ਨਹੀਂ ਨਾ ਹੈਗੀ ਜੀ ਸਾਡੀ ਜੇ ਸੈਂਟਰ ਚ ਹੈਗੀ ਹੈ ਦੇਖੋ ਦੋ ਗੱਲਾਂ ਐ ਮੈਂ ਇੱਕ ਬੇਨਤੀ ਕਰਾਂ ਕਿ ਸਾਡਾ ਛੋਟਾ ਭਰਾ ਹੈ ਹਰਿਆਣਾ ਤੇ ਸਾਡੀਆਂ ਕਿਸੇ ਦੀਆਂ ਬੇਟੀਆਂ ਉਧਰ ਵਿਆਈਆਂ ਕਿਸੇ ਦਾ ਬੇਟਾ ਉਧਰ ਵਿਆਇਆ ਰਿਸ਼ਤੇਦਾਰੀਆਂ ਸੰਧੀਆਂ ਹਰ ਰੋਜ਼ ਆਉਂਦੇ ਜਾਂਦੇ ਨੇ ਤੇ ਤਾਂ ਲੋਕਾਂ ਨੂੰ ਪਤਾ ਵੀ ਮਿਲਦੀ ਹੈ ਕਿ ਨਹੀਂ ਮਿਲਦੀ ਇਸ ਕਰਕੇ ਸਰਕਾਰ ਬਣਾਵਾਂਗੇ ਤੇ ਇਸ ਗੱਲ ਦੀ ਮੈਨੂੰ ਲੱਗਦਾ ਕਿ ਜੇ ਹਰਿਆਣੇ ਚ ਦਿੱਤੀ ਜਾ ਸਕਦੀਆਂ ਫਿਰ ਅਸੀਂ ਉੱਥੇ ਸਾਡੇ ਨੇਤਾ ਆਉਣਗੇ ਨਾ ਸ਼੍ਰੀ ਅਮਰਸ਼ਾਹ ਜੀ ਦਾ ਪ੍ਰੋਗਰਾਮ ਬਣ ਰਿਹਾ ਹੈ ਇਸੇ ਤਰ੍ਹਾਂ ਸਾਡੀ ਹੋਰ ਲੀਡਰਸ਼ਿਪ ਆਉਂਗੀ ਉਹ ਆ ਕੇ ਤੁਹਾਡੇ ਨਾਲ ਵਾਅਦਾ ਕਰੂ ਸਾਰਿਆਂ ਨਾਲ ਤੇ ਤੁਹਾਨੂੰ ਜਿਹੜਾ ਹੁਣ ਇੱਥੇ ਦੇ ਹੀ ਜਾਂਦੇ ਐ ਐਮਐਸਪੀ ਤੇ ਮੇਰੇ ਖਿਆਲ ਗਵਾਂਡ ਚ ਆਪਣੇ ਤਾਂ ਸਭ ਨੂੰ ਪਹਿਲਾਂ ਪਤਾ ਦੇਖੋ ਦੋ ਤਿੰਨ ਗੱਲਾਂ ਐ ਮੈਂ ਜਦੋਂ ਵੀ ਜੁਆਇਨ ਕਰਨ ਤੋਂ ਪਹਿਲਾਂ ਵੀ ਜਿਹਨੂੰ ਮਿਲਿਆ ਤੇ ਮੈਂ ਜਿੰਨੇ ਪੰਜਾਬ ਦੇ ਮੁੱਦੇ ਐ ਏ ਟੂ ਜ਼ेड ਜਿੰਨੇ ਵੀ ਤੁਸੀਂ ਪੰਜਾਬ ਦੇ ਮੁੱਦੇ ਐ ਤੋਂ ਸਾਰਿਆਂ ਨੂੰ ਇਹ ਗੱਲ ਦੱਸ ਕੇ ਆਏ ਆ ਕਿ ਆ ਸਾਨੂੰ ਪੰਜਾਬ ਦੇ ਮੁੱਦਿਆਂ ਦੇ ਨਾਲ ਲੋਕਾਂ ਦੇ ਨਾਲ ਸਾਨੂੰ ਐਡਰੈਸ ਕਰਨਾ ਚਾਹੀਦਾ ਮੈਂ ਪਹਿਲਾਂ ਹੀ ਕਹਤਾ ਕਿ ਪੰਥ ਦੀ ਤੇ ਪੰਜਾਬ ਦੀ ਗੱਲ ਜਿੱਥੇ ਕਰਨੀ ਵੀ ਕਰਦੇ ਰਵਾਂਗੇ ਪਰ ਫੈਸਲਾ ਅੰਤਮ ਪਾਰਟੀ ਦਾ ਹੁੰਦਾ ਪਾਰਟੀ ਦਾ ਸਿਪਾਹੀ ਹੈ ਕਿਉਂਕਿ ਜੇ ਮੰਨ ਲਓ ਇਕੱਲੇ ਇੱਕ ਬੰਦੇ ਦੀ ਮੰਮੀ ਜਾਣੀ ਹੈ ਫਿਰ ਪਾਰਟੀ ਨਾ ਨਾ ਹੋਈ ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ ਹਰ ਹਾਲਤ ਚ ਹਰ ਥਾਂ ਤੇ ਆਵਾਜ਼ ਚੁੱਕਣ ਦੀ ਉਠਾਉਣ ਦੀ ਕੋਸ਼ਿਸ਼ ਕਰਕੇ ਕਰਾਂਗੇ ਕਿ ਜੋ ਬਿਹਤਰ ਹੱਲ ਨਿਕਲ ਸਕੇ ਦੇਖੋ ਦੋ ਗੱਲਾਂ ਹੈਗੀਆਂ ਜੀ ਇੱਛਾ ਮਾਂ ਤਾਂ ਮੇਰਾ ਜੀ ਕਰਦਾ ਮੈਂ ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂ ਇੱਛਾ ਹਰ ਬੰਦੇ ਨੂੰ ਰੱਖਣੀ ਚਾਹੀਦੀ ਹੈ ਔਰ ਹਰ ਵੱਡੀ ਤੋਂ ਵੱਡੀ ਪ੍ਰਾਪਤੀ ਦੀ ਰੱਖਣੀ ਚਾਹੀਦੀ ਹੈ ਪਰ ਮੈਂ ਜਿਹੜਾ 4 ਦਿਨ ਪਹਿਲਾਂ ਤਾਂ ਮੈਂ ਮੈਂਬਰ ਬਣਿਆ ਜੀ ਤੇ 4 ਦਿਨ ਪਹਿਲਾਂ ਮੈਂਬਰ ਬਣ ਕੇ ਮਾਇਆ ਖਾਂ ਮੈਨੂੰ ਅੱਧ ਵੰਡ ਦੇ ਉੱਤੇ ਮੈਂ ਮੈਨੂੰ ਕੌਣ ਵੰਡ ਕੇ ਦੇਊਗਾ ਇਸ ਕਰਕੇ ਮੈਂ ਪਾਰਟੀ ਦੇ ਵਿੱਚ ਚੌਥੇ ਪੰਜਵੇਂ ਦਿਨ ਦਾ ਹੁਣੇ ਮੈਂਬਰ ਹੈ ਮੈਂ ਪਾਰਟੀ ਦੇ ਵਿੱਚ ਕੰਮ ਕਰਨਾ ਜਿੱਥੇ ਪਾਰਟੀ ਕੰਮ ਕਰਾਊਗੀ ਜਿਹੋ ਜਿਹਾ ਕੰਮ ਕਰਾਊਗੀ ਮੈਂ ਨਹੀਂ ਇਹ ਇਹ ਉਹੀ ਮੈਨੂੰ ਫਰਕ ਲੱਭਿਆ ਮੈਂ ਜੇ ਭਾਜਪਾ ਜੁਆਇਨ ਕੀਤੀ ਹੈ ਤੁਸੀਂ ਕੋਈ ਦੀ ਸਵਾਲ ਉਹ ਨਹੀਂ ਕਿਸੇ ਨੇ ਕੀਤਾ ਉਹਦਾ ਜਵਾਬ ਮੈਂ ਤੁਹਾਨੂੰ ਦਿੰਨਾ ਹੈ ਮੈਂ ਇੱਕ ਮਨ ਨਾਲ ਫੈਸਲਾ ਕਰ ਲਿਆ ਕਿ ਜਿਹੜੀ ਇੱਕ ਬੰਦੇ ਦੀ ਪਾਰਟੀ ਚਲਾਉਣ ਵਾਲਾ ਹੋਵੇ ਮੈਂ ਉਸ ਪਾਰਟੀ ਚ ਨਹੀਂ ਜਾਣਾ ਕਿਉਂਕਿ ਇੱਕ ਬੰਦੇ ਨਾਲ ਤੁਹਾਡੀ ਕਿਸੇ ਗੱਲ ਤੇ ਕੋਈ ਦੰਦਾ ਅੜ ਗਿਆ ਤੇ ਫਿਰ ਬੰਦਾ ਤਾਂ ਲੀਡਰ ਚੁੱਪ ਕਰ ਗਿਓ ਤੇ ਸਮਝ ਲਓ ਵਰਕਰ ਮਰ ਗਿਆ ਇਹ ਸਿੱਧਾ ਹੀ ਹਿਸਾਬ ਹੈਗਾ ਜੇ ਅਕਾਲੀ ਦਲ ਚ ਹੈ ਤੇ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਨਾ ਹੈ پارਲੀਮੈਂਟਰੀ ਬੋਰਡ ਅਕਾਲੀ ਦਲ ਦਾ ਬਣਿਆ ਹੈ ਨਾ ਤੇ ਅਕਨੌਰ ਤੁਹਾਡੇ ਗਵੰਡ ਪਰਸੋਂ ਚੋਂ ਉੱਥੇ ਆਏ ਸੀ ਤੇ ਨਾ ਤਾਂ ਕੋਈ ਪਾਰਲੀਮੈਂਟਰੀ ਬੋਰਡ ਨੂੰ ਪੁੱਛਣ ਦੀ ਲੋੜ ਹੈ ਨਾ ਕੋ ਕੋਰ ਕਮੇਟੀ ਨੂੰ ਪੁੱਛਣ ਦੀ ਲੋੜ ਹੈ ਨਾ ਵਰਕਿੰਗ ਕਮੇਟੀ ਨੂੰ ਇੱਕ ਸਾਲ ਪਹਿਲਾਂ ਹੀ ਕਹਤਾ ਵੀ ਆਹ ਬੰਦਾ ਸਾਡਾ ਤਾਂ ਉਮੀਦਵਾਰ ਹੈ ਸਮਝ ਗਏ ਤੇ ਦੂਜੇ ਪਾਸੇ ਆਜੋ ਆਮ ਆਦਮੀ ਪਾਰਟੀ ਜੇ ਦੂਜੀ ਪਾਰਟੀ ਇਹ ਜੇ ਮੈਂ ਸੋਚਦਾ ਵੀ ਚਲ ਮੈਂ ਛੱਡ ਕੇ ਕਿਤੇ ਜਾਣਾ ਦੂਜੀ ਆ ਗਈ ਆਮ ਆਦਮੀ ਪਾਰਟੀ ਕੇਦਰੀਵਾਲ ਸਾਹਿਬ ਤਾਂ ਇੰਨੀ ਜਹਿਮਤ ਵੀ ਨਹੀਂ ਕਰਦੇ ਵੀ ਜਾ ਕੇ ਅਨਾਉਂਸ ਕਰਨੋਂ ਤਾਂ ਟਵੀਟ ਨਾਲ ਹੀ ਕੰਮ ਕਰ ਦਿੰਦੇ ਆ ਤੇ ਜੇ ਕੇਦਰੀਵਾਲ ਸਾਹਿਬ ਨਾਲ ਜਿਹਦੀ ਵਿਗੜ ਗਈ ਤੇ ਫਿਰ ਸਮਝ ਲਓ ਉਹਦਾ ਕੰਮ ਬੰਦ ਹੋ ਜਾਊਗਾ ਕਿਉਂਕਿ ਮੈਨ ਸੈਂਟ੍ਰਿਕ ਪਾਰਟੀ ਐ ਤੇ ਜੇ ਤੀਜੀ ਪਾਰਟੀ ਆੜੀ ਐ ਤੁਹਾਡਾ ਆਪਣਾ ਕਾਂਗਰਸ ਪਾਰਟੀ ਚ ਤੇ ਉਹ ਗਾਂਧੀ ਪਰਿਵਾਰ ਤੋਂ ਬਿਨਾ ਅੱਗੇ ਵਧ ਨਹੀਂ ਸਕਦੀ ਹੁਣ ਕਹਿੰਦੇ ਕਿਸੇ ਦੇ ਪਤਾ ਨਹੀਂ ਪੰਜਾਬ ਦੇ ਲੀਡਰਾਂ ਦੇ ਨੰਬਰ ਬਲੌਕ ਚ ਪੈ ਗਏ ਪਤਾ ਨਹੀਂ ਕਿਹੜਾ ਕਿਹੜਾ ਦੇ ਕਿ ਹੁਣ ਜਿਹਦੇ ਪੈ ਪੈ ਗਏ ਤੇ ਉਹ ਕਿਹੜੇ ਦੂਏ ਨੂੰ ਟਕਰਾ ਮਾਰੇ ਆਇਆ ਤਾਂ ਜੇ ਕਾਂਗਰਸੀ ਤੋਂ ਨੇ ਕਾਂਗਰਸੀ ਕੋਲ ਹੀ ਜਾਣਾ ਮੈਂ ਮੈਂ ਇਹ ਗੱਲ ਵੱਡੀ ਸੋਚੀ ਇੱਕੋ ਹੀ ਪਾਰਟੀ ਹੈ ਜਿਹੜੀ ਡੈਮੋਕਰੈਟਿਕ ਤਰੀਕੇ ਦੇ ਨਾਲ ਚੱਲਦੀ ਹੈ ਔਰ ਮੈਂ ਮੈਂ ਤੁਹਾਨੂੰ ਦਲੇ ਨਾਲ ਕਹਿ ਸਕਦਾ ਕਿ ਇਹ ਇਹ ਗੱਲ ਹੈ ਜੇ ਮੈਂ ਕੋਈ ਆਖਾਂ ਵੀ ਮੈਂ ਤਾਂ ਵੀ ਮੈਨੂੰ ਫਲਾਨੀ ਕਮਿਟਮੈਂਟ ਹੋ ਗਈ ਤਾਂ ਮੈਂ ਸਮਝ ਲਓ ਝੂਠ ਬੋਲਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਐਸਾ ਸਿਸਟਮ ਦੇਖਿਆ ਮੈਂ ਉਹ ਕਹਿੰਦੇ ਵੀ ਜੇ ਤੁਹਾਨੂੰ ਕਮਿਟ ਵੀ ਕੋਈ ਕਰਦਾ ਤਾਂ ਸਮਝ ਲਓ ਝੂਠ ਬੋਲ ਰਿਹਾ ਕਿਉਂਕਿ ਇੱਕ ਬੰਦੇ ਦੇ ਕਿਸੇ ਦੇ ਇੱਥੇ ਵਸ ਨਹੀਂ ਹੈ ਹਰ ਇੱਕ ਸਿਸਟਮ ਬਣਿਆ ਚਾਰ ਪੰਜ ਲੇਅਰ ਦੇ ਵਿੱਚੋਂ ਜਿਹੜਾ ਬੰਦਾ ਨਿਕਲਦਾ ਹੈ ਪਾਰਟੀ ਨੂੰ ਬੈਟਰ ਲੱਗਦਾ ਸਾਰੀਆਂ ਗੱਲਾਂ ਉਹ ਉਹਨੂੰ ਕਹਿੰਦੇ ਇਲੈਕਸ਼ਨ ਲੜਾ ਲੈਣਗੇ ਜੇ ਤੁਹਾਨੂੰ ਇਲੈਕਸ਼ਨ ਲੜਾਉਣਾ ਹੈ ਇਹ ਪਾਰਟੀ ਦਾ ਫੈਸਲਾ ਕਰਨਾ ਹੈ ਜੇ ਪਾਰਟੀ ਨੇ ਕੰਮ ਲੈਣਾ ਹੈ ਉਹਨਾਂ ਨੇ ਲੈਣਾ ਹੈ ਇਸ ਕਰਕੇ ਮੈਂ ਤਾਂ ਪ੍ਰੇਮੀ ਸਾਹਿਬ ਚਾਰ ਦਿਨਾਂ ਦਾ ਮੈਂਬਰ ਹਲੇ ਮੈਨੂੰ ਕੰਮ ਕਰ ਲੈਂਦੇ ਮੈਨੂੰ ਖਾਰਜ ਨਾ ਖਾ ਦਿਓ ਇਹ ਫੇਰ ਉਹੀ ਗੱਲ ਤੁਸੀਂ ਤਾਂ ਕਹਿੰਦੇ ਆ ਪਹਾੜ ਲਿਆ ਦੇ ਮੈਂ ਹਲੇ ਦੀ ਡਲੇ ਨੂੰ ਵੀ ਨਹੀਂ ਹੱਥ ਪਾਇਆ ਇਹ ਇਹ ਮੇਰੀ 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 ਇਹ ਬੇਨਤੀ ਹੈ ਜਿੰਨੇ ਵੀ ਦਿੱਲੀ ਚ ਲੀਡਰਸ਼ਿਪਾ ਉਹਨਾਂ ਨੂੰ ਮਿਲਿਆ ਤੇ ਜਾਂ ਪੰਜਾਬ ਦੇ ਪ੍ਰਧਾਨ ਸਹਿਬਾਨ ਦੋਨਾਂ ਨੂੰ ਮਿਲਿਆ ਜਾਂ ਸੰਗਠਨ ਮੰਤਰੀ ਨੂੰ ਮਿਲਿਆ ਤਾਂ ਉਹਨਾਂ ਨੇ ਇਹ ਕਿਹਾ ਕਿ 117 ਦੇ 117 ਹਲਕਿਆਂ 'ਚ ਤਿਆਰੀ ਕਰਨੀ ਹੈ ਜਿੱਥੋਂ ਵੀ ਬੰਦਿਆਂ ਦੀ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਨਾਲ ਲਾ ਕੇ ਬੰਦੇ ਪੂਰੇ ਕਰੋ ਤੇ ਸੀਟਾਂ ਤਕੜੀਆਂ ਕਰੋ ਫਿਰ ਡਿਸਪੀਸਿਪਲਨ ਕਿੱਥੇ ਰਹਿ ਗਿਆ ਜੇ ਵਿਰੋਧ ਕਰੂਗਾ ਕੋਈ ਇਸ ਕਰਕੇ ਤੁਸੀਂ ਸਵਾਲ ਜਿਹੜੀ ਗੱਲ ਸਾਡੇ ਵਾਸ ਹੀ ਨਹੀਂ ਜਿਹੜੀ ਗੱਲ ਤੁਸੀਂ ਕਹਦੇ ਹੋ ਵੀ ਚੰਦ ਤੋਂ ਤਾਰੇ ਤੋੜ ਕੇ ਲਿਆਦੇ ਹੁਣ ਅਸੀਂ ਐਵੇਂ ਝੂਠ ਮਾਰੀਏ ਕਿ ਇਹ ਇਹ ਦਿੱਲੀ ਵਾਲਿਆਂ ਨੇ ਕਰਨਾ ਜੀ ਨਹੀਂ ਚਲੋ ਹਲੇ ਮੈਨੂੰ ਉਹ ਨਾ ਨਾ ਹੋਵੇ ਜੀ ਕਿਤੇ ਮੇਰਾ ਬੋਰੀ ਵਿੱਚ ਆ ਕੇ ਬੈਣ ਤੋਂ ਵੀ ਨਾ ਥਾਂ ਜਾਣ ਦੇ